ਬਿਲਕੁਲ, ਉਹ ਤੇ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਟਰੰਪ ਹੁਣਾਂ ਨੂੰ ਜਦ ਸਵਾਲ ਪੁੱਛਿਆ ਗਿਆ ਕੈਨੇਡਾ ਤੇ Mexico ਦੇ ਉੱਤੇ ਟੈਰਿਫਸ ਲਾਉਣ ਨੂੰ ਲੈ ਕੇ, ਤਾਂ ਟਰੰਪ ਹੁਣਾਂ ਨੇ ਉੱਥੇ ਸਪਸ਼ਟ ਕਰ ਦਿੱਤਾ ਵੀ Tariff ਲੱਗਣ ਜਾ ਰਹੇ ਆ। ਸੋ ਅਮਰੀਕੀ ਲੋਕ ਇਸ ਚੀਜ਼ ਦੇ ਲਈ ਰੈਡੀ ਰਹਿਣ ਵੀ ਚੀਜ਼ਾਂ ਜਿਹੜੀਆਂ ਉਹ ਮਹਿੰਗੀਆਂ ਹੋਣਗੀਆਂ ਤੇ ਕੈਨੇਡਾ Mexico ਦੇ ਉੱਤੇ ਟ੍ਰੇਡ ਦੇ ਉੱਤੇ ਵੱਡਾ ਅਸਰ ਪੈਣ ਜਾ ਰਿਹਾ ਹੈ। ਉੱਥੋਂ ਦੇ ਬਿਜ਼ਨੈਸਿਸ, ਉੱਥੋਂ ਦੇ ਲੋਕ ਤੇ ਅਮਰੀਕਾ ਦੇ ਲੋਕ, ਇਹਨਾਂ ਸਾਰਿਆਂ ਨੂੰ ਇਹਨਾਂ ਜਿਹੜੇ ਟੈਰਿਫਸ ਦਾ ਜਿਹੜਾ ਉਹ ਅਸਰ ਪਵੇਗਾ। ਪਿਛਲੀ ਵਾਰ ਜਦ ਫਰਵਰੀ ਦੀ ਸ਼ੁਰੂਆਤ ਦੇ ਵਿੱਚ ਇਹ ਆਖਿਆ ਗਿਆ ਸੀਗਾ ਵੀ 1 ਤਰੀਕ ਤੋਂ Tariff ਜਿਹੜੀ ਉਹ ਲੱਗ ਜਾਣੇ ਆ, ਪਰ ਉਦੋਂ ਜਿਹੜੇ ਆਪਸ 'ਚ ਗੱਲਬਾਤ ਕਰਕੇ ਬਾਰਡਰ ਦੇ ਉੱਤੇ 10-10 ਹਜ਼ਾਰ ਫੌਜੀ ਲਾ ਕੇ ਇੱਕ ਇੱਕ ਮਹੀਨੇ ਦੀ ਜਿਹੜੀ ਛੋਟ ਆ ਦੋਨਾਂ ਮੁਲਕਾਂ ਨੂੰ ਜਿਹੜੀ ਉਹ ਮਿਲ ਗਈ ਸੀਗੀ। ਪਰ ਅੱਜ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ, ਉਹਨਾਂ ਨੇ ਕਲੀਅਰ ਕਰ ਦਿੱਤਾ ਵੀ ਉਹਨਾਂ ਦੋਨਾਂ ਮੁਲਕਾਂ ਦੇ ਉੱਤੇ ਜਿਹੜੇ Tariff ਆ ਉਹ ਲੱਗਣਗੇ। ਉਹ ਕਹਿੰਦੇ ਵੀ ਉਹਨਾਂ ਮੁਲਕਾਂ ਦਾ ਕੋਈ ਕਸੂਰ ਨਹੀਂ, ਸਾਡਾ ਜਿਹੜਾ ਪੁਰਾਣਾ ਐਡਮਿਨਿਸਟ੍ਰੇਸ਼ਨ ਸੀ ਉਹਨਾਂ ਦੇ ਦੁਆਰਾ ਹੀ ਜਿਹੜੇ ਗਲਤ ਇੱਕ ਹਿਸਾਬ ਦੇ ਨਾਲ ਡੀਲਸ ਜਿਹੜੀਆਂ ਬਣਾਈਆਂ ਗਈਆਂ, ਜਿਸ ਕਰਕੇ ਉਹਨਾਂ ਦਾ ਫਾਇਦਾ ਇਹਨਾਂ ਦੋਨਾਂ ਮੁਲਕਾਂ ਨੇ ਜਿਹੜਾ ਉਹ ਚੱਕਿਆ। ਉਹਨਾਂ ਨੇ ਤਾਂ ਕਹਿੰਦੇ ਆਪਣੇ ਵੱਲੋਂ ਵਧੀਆ ਡੀਲਾਂ ਜਿਹੜੀਆਂ ਕੀਤੀਆਂ ਜਿਸ ਦੇ ਵਿੱਚ ਉਹਨਾਂ ਦੇ ਮੁਲਕ ਨੂੰ ਫਾਇਦਾ ਹੋਇਆ ਆ। ਸੋ ਰੈਸੀਪ੍ਰੋਕਲ ਦੀ ਗੱਲ ਉਹਨਾਂ ਨੇ ਕੀਤੀ ਵੀ ਜਿਹੜਾ ਜਿੰਨਾ ਉਹਨਾਂ ਦੇ ਉੱਤੇ Tariff ਲਾਏਗਾ, ਟੈਕਸ ਲਾਏਗਾ, ਓਨਾ ਹੀ ਜਿਹੜਾ Tariff ਆ, ਜਵਾਬੀ Tariff ਉਹਨਾਂ ਮੁਲਕਾਂ ਦੇ ਉੱਤੇ ਲੱਗੇਗਾ। ਸੋ ਆਉਂਦੇ ਥੋੜੇ ਦਿਨਾਂ ਦੇ ਵਿੱਚ, ਮੇਬੀ ਪਹਿਲੇ ਵੀਕ ਦੇ ਵਿੱਚ, ਹਫਤੇ ਦੇ ਵਿੱਚ, ਮਾਰਚ ਮਹੀਨੇ ਦੇ ਉਦੋਂ ਜਿਹੜੇ Mexico ਤੇ ਕੈਨੇਡਾ ਉੱਤੇ Tariff ਲੱਗ ਸਕਦੇ। ਅੱਜ ਦੀ ਆਪਾਂ ਗੱਲ ਕਰ ਰਹੇ ਹਾਂ, ਕੱਲ ਨੂੰ ਕੋਈ ਹੋਰ ਸਮਝੌਤਾ ਹੋ ਜਾਂਦਾ ਆ, ਉਸ ਦੇ ਬਾਰੇ ਕਿਹਾ ਨਹੀਂ ਜਾ ਸਕਦਾ। ਪਰ ਅੱਜ ਟਰੰਪ ਹੁਣਾਂ ਦੇ ਬਿਆਨ ਮੁਤਾਬਕ Mexico ਤੇ ਕੈਨੇਡਾ ਦੇ ਉੱਤੇ Tariff ਲੱਗਣ ਜਾ ਰਿਹਾ 25% ਬਾਕੀ ਪ੍ਰੋਡਕਟਸ ਦੇ ਉੱਤੇ ਤੇ ਐਨਰਜੀ ਪ੍ਰੋਡਕਟਸ ਦੇ ਉੱਤੇ 10% ਜਿਹੜਾ Tariff ਆ ਉਹ ਹੁਣ ਲੱਗਣ ਜਾ ਰਿਹਾ ਹੈ। ਸੋ ਇਸ ਬਿਆਨ ਤੋਂ ਬਾਅਦ ਚ ਜਿਹੜੀ ਹਰਜੋਤ ਸਿੰਘ ਜੀ ਆ, ਦੋਨਾਂ ਮੁਲਕਾਂ ਦੇ ਵਿੱਚ ਖਲਬਲੀ ਜਿਹੜੀ ਉਹ ਮਚ ਗਈ।